ਇਹ ਜਾਣਕਾਰੀ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਵਿਅਕਤੀ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਕਈ ਲੋਕਾਂ ਦੇ ਬੈਂਕ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਜਮ੍ਹਾਂ ਹੋ ਰਹੇ ਨੇ, ਪਰ ਧਾਰਕਾਂ ਨੂੰ ਕੋਈ ਜਾਣਕਾਰੀ ਨਹੀਂ ਮਿਲਦੀ। ਇਸ ਲਈ ਇਸ ਖਬਰ ਨੂੰ ਧਿਆਨ ਨਾਲ ਸੁਣਿਓ। ਅੱਜਕੱਲ੍ਹ ਸਾਈਬਰ ਫਰਾਡ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਜੇਕਰ ਇੱਕ ਢੰਗ ਦਾ ਪਤਾ ਲੱਗਦਾ ਹੈ ਤਾਂ ਠੱਗਾਂ ਦੇ ਵੱਲੋਂ ਕੋਈ ਦੂਜਾ ਢੰਗ ਅਪਣਾ ਕੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਆਰਥਿਕ ਤੌਰ ਤੇ ਠੱਗਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕਈ ਭੋਲੇ ਭਾਲੇ ਲੋਕ ਇਹਨਾਂ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਕਈ ਮਾਮਲਿਆਂ ਦੇ ਵਿੱਚ ਤਾਂ ਠੱਗੇ ਜਾਣ ਵਾਲੇ ਵਿਅਕਤੀ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਅਤੇ ਜਦੋਂ ਪਤਾ ਲੱਗਦਾ ਤਦ ਤੱਕ ਬਹੁਤ ਦੇਰੀ ਹੋ ਜਾਂਦੀ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਤੋਂ, ਜਿੱਥੇ ਦੋ ਨੌਜਵਾਨਾਂ ਦੇ ਬੈਂਕ ਖਾਤਿਆਂ ਦੇ ਵਿੱਚੋਂ ਲੱਖਾਂ ਰੁਪਏ ਜਮ੍ਹਾਂ ਹੋ ਕੇ ਨਿਕਲ ਵੀ ਗਏ, ਪਰ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਵੀ ਨਹੀਂ। ਇਸ ਸੰਬੰਧੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਇੰਦਰਜੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਵੱਲੋਂ ਉਹਨਾਂ ਦੇ ਬੱਚਿਆਂ ਦੇ ਇੱਕ ਨਿੱਜੀ ਬੈਂਕ ਦੇ ਵਿੱਚ ਖਾਤੇ ਖੁਲਵਾਏ ਗਏ, ਪਰ ਉਹਨਾਂ ਦੇ ਏਟੀਐਮ ਕਾਰਡ ਅਤੇ ਬੈਂਕ ਚੈੱਕ ਬੁੱਕ ਰਿਲੀਜ਼ ਕਰਵਾਉਣ ਦੇ ਲਈ ਫਾਰਮ ਸਾਈਨ ਕਰਵਾ ਲਏ ਗਏ, ਪਰ ਨਾ ਤਾਂ ਉਹਨਾਂ ਨੂੰ ਏਟੀਐਮ ਕਾਰਡ ਦਿੱਤਾ, ਨਾ ਹੀ ਚੈੱਕ ਬੁੱਕ ਦਿੱਤੀ ਗਈ। ਤੇ ਹੁਣ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਮਨਪ੍ਰੀਤ ਸਿੰਘ ਦੇ ਖਾਤੇ ਦੇ ਵਿੱਚ ਵੱਖ-ਵੱਖ ਸਮੇਂ ਕਰੀਬ ਸਾਢੇ ਅੱਠ ਲੱਖ ਰੁਪਏ ਜਮ੍ਹਾਂ ਹੋਏ ਨੇ, ਜੋ ਕਿ ਬਠਿੰਡਾ ਅਤੇ ਹੋਰ ਸੂਬਿਆਂ ਦੇ ਵਿੱਚੋਂ ਕਰਵਾਏ ਗਏ। ਇਸੇ ਤਰ੍ਹਾਂ ਹੀ ਦਿਲਪ੍ਰੀਤ ਸਿੰਘ ਦੇ ਖਾਤੇ ਦੇ ਵਿੱਚ ਵੀ ਕਰੀਬ ਸੱਤ ਲੱਖ ਰੁਪਏ ਜਮ੍ਹਾਂ ਹੋਏ, ਜੋ ਕਿ ਅਲੱਗ-ਅਲੱਗ ਥਾਵਾਂ ਤੋਂ ਕਢਵਾਏ ਵੀ ਗਏ, ਜੋ ਸਟੇਟਮੈਂਟ ਤੋਂ ਪਤਾ ਲਗਾਇਆ। ਇਸ ਸੰਬੰਧੀ ਜਦੋਂ ਬੈਂਕ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕੁਝ ਵੀ ਦੱਸਣ ਤੋਂ ਇਨਕਾਰ ਕਰਦੇ ਉਲਟਾ ਗੁਜਰਾਤ ਅਤੇ ਤਮਿਲਨਾਡੂ ਪੁਲਿਸ ਦੇ ਵੱਲੋਂ ਉਹਨਾਂ ਖਿਲਾਫ ਕੱਢੇ ਨੋਟਿਸ ਸੰਬੰਧੀ ਦੱਸਦੇ ਹੋਏ ਕਿਹਾ ਕਿ ਉਹ ਉੱਥੇ ਜਾ ਕੇ ਇਸ ਬਾਰੇ ਪਤਾ ਕਰਨ। ਉਹਨਾਂ ਕਿਹਾ ਕਿ ਇੰਦਰਜੀਤ ਦੇ ਨਾਲ ਕੁਝ ਹੋਰ ਲੋਕ ਵੀ ਸ਼ਾਮਲ ਨੇ, ਜੋ ਇਸ ਤਰ੍ਹਾਂ ਭੋਲੇ ਭਾਲੇ ਲੋਕਾਂ ਦੀ ਏਟੀਐਮ ਕਾਰਡ ਖੁਦ ਰੱਖ ਕੇ ਅੱਗੇ ਕਿਸੇ ਠੱਗਾਂ ਦੇ ਗਰੋਹ ਦੇ ਕੋਲ ਭੇਜ ਦਿੰਦੇ ਨੇ, ਜੋ ਇਹਨਾਂ ਬੱਚਿਆਂ ਦੇ ਖਾਤੇ ਦੇ ਵਿੱਚੋਂ ਪੈਸੇ ਜਮ੍ਹਾਂ ਕਰਵਾ ਕੇ ਕਢਵਾ ਰਹੇ ਨੇ। ਉਹਨਾਂ ਕਿਹਾ ਕਿ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ ਅਤੇ ਇਸ ਬੰਦੇ, ਜਿਸ ਦਾ ਨਾਮ ਇੰਦਰਜੀਤ ਸਿੰਘ ਹੈ, ਉਸ ਨੂੰ ਸਾਡੇ ਵੱਲੋਂ ਫੜ ਕੇ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਸਾਡੇ ਬੱਚੇ ਭੋਲੇ ਅਤੇ ਅਣਜਾਣ ਨੇ, ਜਿਨ੍ਹਾਂ ਨੂੰ ਕਿਸੇ ਵੱਡੀ ਮੁਸੀਬਤ ਦੇ ਵਿੱਚ ਫਸਾਇਆ ਜਾ ਰਿਹਾ, ਜਿਸ ਦੇ ਲਈ ਪੁਲਿਸ ਪ੍ਰਸ਼ਾਸਨ ਸਾਰੇ ਮਾਮਲੇ ਦੀ ਜਾਂਚ ਕਰ ਅਸਲੀਅਤ ਸਾਹਮਣੇ ਲਿਆਵੇ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਮੇਰਾ ਪਿੰਡ।
ਲਖਵਿੰਦਰ ਜੀ, ਕਿੱਥੋਂ ਪੈਸੇ ਪਾਏ ਗਏ ਆ ਇਹ ਤੇ ਕਿੱਥੇ ਨਿਕਲੇ ਆ?
ਇਹ ਨਾ ਆਪਣੇ ਮੇਰਾ ਭਤੀਜਾ ਹੀ ਲੱਗਦਾ ਮਨਪ੍ਰੀਤ ਜੀ, ਤੇ ਇਹ ਮੁੰਡਾ ਆਪਣਾ ਭਤੀਜਾ ਹੀ ਦਿਲਪ੍ਰੀਤ ਜੀ। ਇਹਨਾਂ ਦੋਨਾਂ ਦੇ ਅਕਾਊਂਟ ਖੁਲਵਾਏ ਗਏ ਇੱਥੇ ਫੈਡਰਲ ਬੈਂਕ ਦੇ ਵਿੱਚ ਖੁਲਵਾਏ ਗਏ ਆ। ਉਹਦੇ ਵਿੱਚ ਕੀ ਕੀਤਾ ਵੀ ਜਦੋਂ ਅਕਾਊਂਟ ਖੁਲਵਾਏ ਆ, ਜਦੋਂ ਬੱਚਿਆਂ ਤੋਂ ਸਾਈਨ ਕਰਵਾ ਲਏ ਆ ਚੈੱਕ ਬੁੱਕ ਤੇ ਏਟੀਐਮ, ਜਿਹੜਾ ਤੀਜਾ ਬੰਦਾ ਇੰਦਰਜੀਤ ਸਿੰਘ ਸੀਗਾ, ਪਿੰਡ ਉਹਦਾ ਹਰੀਕੇ ਕਲਾਂ, ਉਹਦਾ ਫਾਦਰ ਦਾ ਨਾਮ ਹੈਗਾ ਹਰਦੀਪ ਸਿੰਘ, ਉਹ ਲੈ ਗਿਆ ਇੱਥੋਂ ਇਹਨਾਂ ਤੋਂ। ਠੀਕ ਹੈ ਜੀ। ਉਸ ਬੰਦੇ ਨੇ ਪੱਚੀ ਤਰੀਕ ਨੂੰ ਖਾਤਾ ਖੁੱਲਿਆ, ਇਹ ਛੱਬੀ ਤਰੀਕ ਨੂੰ ਤਿੰਨ ਹਜ਼ਾਰ ਦੀ ਐਂਟਰੀ ਆਪਣੇ ਕੰਪਲੈਕਸ ਦੇ ਵਿੱਚ ਏਟੀਐਮ 'ਚ ਕੀਤੀ ਹੋਈ ਹੈ ਇੱਕ। ਉਸ ਤੋਂ ਬਾਅਦ ਛੇ ਐਂਟਰੀਆਂ ਜਿਹੜੀਆਂ ਹੋਈਆਂ ਬਠਿੰਡੇ ਦੇ ਵਿੱਚ ਹੋਈਆਂ, ਬਾਕੀ ਅਦਰ ਸਟੇਟ ਦੇ ਵਿੱਚ ਹੋਈਆਂ, ਉਹਦੇ ਵਿੱਚ ਸਟੇਟਮੈਂਟ ਦੇ ਕੋਈ ਮੈਂਸ਼ਨ ਨਹੀਂ ਆ ਰਿਹਾ ਉਹਦੇ ਵਿੱਚ ਵੀ ਕਿਹੜੀ ਜਗ੍ਹਾ ਤੋਂ ਹੋਈਆਂ ਆਈਆਂ। ਜਿਹੜਾ ਸਾਨੂੰ ਆਪਣਾ ਆਪਣਾ ਨੋਟਿਸ ਆਇਆ ਤਾਮਿਲਨਾਡੂ ਪੁਲਿਸ ਦਾ, ਇੱਕ ਗੁਜਰਾਤ ਪੁਲਿਸ ਦਾ ਆਇਆ ਹੋਇਆ, ਬੈਂਕ ਨੂੰ ਆਇਆ ਵੀ ਬੈਂਕ ਨੇ ਸਾਨੂੰ ਕੁਝ ਨਹੀਂ ਦੱਸਿਆ।
ਬੈਂਕ ਨੂੰ ਆਇਆ ਫੋਨ।
ਇਹ ਸਾਡਾ ਬੱਚਾ ਤਿੰਨ ਚਾਰ ਦਿਨ ਪਹਿਲਾਂ ਗਿਆ ਸੀ ਉੱਥੇ, ਵੀ ਇਹਨੇ ਆਪਦਾ ਏਟੀਐਮ ਦੇ ਚੈੱਕ ਬੁੱਕ ਲੈਣ ਗਿਆ ਸੀਗਾ ਜੀ। ਜਦੋਂ ਮੈਨੇਜਰ ਨੂੰ ਪੁੱਛਿਆ, ਉਹ ਇਹਨੇ ਖਾਤਾ ਪੁੱਛਿਆ ਵੀ ਆਹ ਖਾਤਾ ਨੰਬਰ ਹੈ ਸਾਡਾ, ਵੀ ਸਾਡਾ ਏਟੀਐਮ ਚੈੱਕ ਬੁੱਕ ਨਹੀਂ ਆਈ ਹੈਗੀ। ਤੇ ਮੈਨੇਜਰ ਨੇ ਇਹਨੂੰ ਇਹ ਗੱਲ ਕਹੀ ਵੀ ਤੇਰੇ ਤੇ ਤਾਂ ਐਫ ਆਰ ਆਈ ਦਰਜ ਹੋਈ ਤਾਮਿਲਨਾਡੂ ਤੋਂ। ਠੀਕ ਹੈ ਜੀ। ਚਲੋ ਇਹਦਾ ਕੋਈ ਦੋਸਤ ਸੀ ਨਾਲ ਬੈਂਕ 'ਚੋਂ, ਉਹਨੂੰ ਮੁੜ ਕੇ ਇਹਨੇ ਉਹਨੂੰ ਫੋਨ ਕੀਤਾ, ਉਹ ਆਇਆ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਇਹਦਾ ਮਸਲਾ ਹੱਲ ਕਰਦੇ ਹੈਗੇ ਆ। ਉਸ ਤੋਂ ਬਾਅਦ ਸਾਨੂੰ ਘਰੇ ਪਤਾ ਲੱਗਿਆ, ਅਗਲੇ ਦਿਨ ਅਸੀਂ ਆਏ ਹੈਗੇ ਆ, ਇਹ ਸਾਰਾ ਕੁਝ ਸਟੇਟਮੈਂਟ ਵਗੈਰਾ ਜੋ ਵੀ ਉਹਨਾਂ ਦਾ ਨੋਟਿਸ ਆਇਆ ਅਸੀਂ ਬੈਂਕ ਤੋਂ ਲਿਆ ਹੈਗਾ ਜੀ। ਇਹ ਤਕਰੀਬਨ ਜਿਹੜਾ ਮਨਪ੍ਰੀਤ ਸਿੰਘ ਆ, ਇਹਦੀ ਅੱਠ ਲੱਖ ਪਚਵੰਜਾ ਹਜ਼ਾਰ ਤੇ ਗਿਆਰਾਂ ਰੁਪਏ ਦੀ ਜਿਹੜੀ ਐਂਟਰੀ ਹੋਈ ਹੈ ਅਕਾਊਂਟ ਦੇ ਵਿੱਚ, ਜਿਹਦਾ ਫਰਾਡ ਹੋਇਆ।
ਆਪਾਂ ਨੂੰ ਪਤਾ ਹੀ ਨਹੀਂ ਕਿਹਨੇ ਪਾਇਆ, ਨਾ ਹੀ ਕਢਾਉਣ ਵਾਲੇ ਦਾ ਪਤਾ।
ਇਸ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਹੈਗਾ, ਨਾ ਹੀ ਕਢਾਉਣ ਵਾਲੇ ਦਾ ਪਤਾ ਹੈਗਾ ਜੀ। ਜਿਹੜਾ ਦੂਸਰਾ ਆਪਣਾ ਹੈਗਾ ਦਿਲਪ੍ਰੀਤ ਸਿੰਘ, ਉਹਦੇ ਸੱਤ ਲੱਖ ਰੁਪਏ ਦੀ ਐਂਟਰੀ ਹੋਈ ਹੈ ਜੀ। ਉਹਦਾ ਵੀ ਆਪਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ ਹੈਗਾ ਵੀ ਇਹ ਪੈਸੇ ਕਿੱਥੋਂ ਆਏ, ਕਿੱਥੇ ਕਿਹਨੇ ਕਢਵਾਏ ਆ। ਜਿਹੜਾ ਬੰਦੇ ਨੂੰ ਇਹਨਾਂ ਨੇ ਖਾਤੇ ਖੁਲਵਾਏ ਸੀਗੇ ਇੰਦਰਜੀਤ ਸਿੰਘ ਹੈਗਾ, ਉਹ ਇਹਦੇ ਵਿੱਚ ਇਨਵੋਲਵ ਹੈਗਾ ਪੂਰਾ। ਇੱਕ ਮੁੰਡਾ ਹੈਗਾ ਜੁੱਧਵੀਰ ਸਿੰਘ, ਉਹਦਾ ਸਿੰਘੂ ਪਿੰਡ ਆ ਆਪਣਾ ਤਲਵੰਡੀ ਸਾਬੋ ਦੇ ਨਾਲ। ਤੀਜਾ ਮੁੰਡਾ ਹੈਗਾ ਜੱਸੀ, ਵੈਸੇ ਬਠਿੰਡੇ ਦਾ ਸ਼ੋਅ ਕਰਦਾ, ਉਹਦਾ Instagram ਤੋਂ ਉਹਦੀ ਫੋਟੋ ਚੱਕੀ ਆ, ਉਹਦਾ ਨੰਬਰ ਚੱਕਿਆ, ਉਹ ਅਸੀਂ ਪੁਲਿਸ ਨੂੰ ਦੇ ਚੁੱਕੇ ਆ, ਤਿੰਨਾਂ ਦੇ ਨੰਬਰ ਦੇ ਚੁੱਕੇ ਆ। ਇੱਕ ਬੰਦਾ ਜਿਹੜਾ ਅਸੀਂ ਫੜਿਆ ਕੱਲ ਫੜਾਇਆ ਸੀ ਪੁਲਿਸ ਨੂੰ, ਉਹਦੇ ਤੱਕ ਹਜੇ ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਪ੍ਰਸ਼ਾਸਨ ਆਪਣਾ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਹੈਗੇ ਛੋਟੇ, ਇਹਨਾਂ ਨੂੰ ਕੁਝ ਪਤਾ ਨਹੀਂ ਹੈਗਾ।
ਦਿਲਪ੍ਰੀਤ ਦੀ ਚੈੱਕ ਬੁੱਕ ਕੋਲੇ ਆ,
ਤੇ ਜਿਹੜਾ ਮੁੰਡਾ ਦਿਲਪ੍ਰੀਤ ਦੀ ਆ ਚੈੱਕ ਬੁੱਕ, ਉਹ ਹਜੇ ਸਾਨੂੰ ਇਹਨਾਂ ਨੂੰ ਮਿਲੀ ਨਹੀਂ ਗੀ, ਉਹ ਜੱਸੀ ਕੋਲੇ ਆ।
ਜੱਸੀ ਕੋਲੇ।
ਜਿਹੜਾ ਇਹਦਾ ਮਨਪ੍ਰੀਤ ਦਾ ਸੀਗਾ, ਉਹ ਕੱਲ ਇੰਦਰਜੀਤ ਆਇਆ ਸੀ ਸੱਚ ਫੜਾਉਣ ਨੂੰ, ਅਸੀਂ ਸਾਰੀ ਬੈਂਕ 'ਚ ਬਰਾਮਦ ਕੀਤਾ, ਸਾਰੀ ਉਹਦੀ ਵੀਡੀਓ ਬਣਾਈ ਆ, ਉਹ ਮੰਨਿਆ ਵੀ ਸਾਡੇ ਕੋਲੇ ਵੀ ਹਾਂ ਅਸੀਂ ਇਦਾਂ ਦਾ ਕਰਦੇ ਆ, ਏਟੀਐਮ ਲੈ ਕੇ ਚੈੱਕ ਬੁੱਕ ਲੈ ਕੇ ਮੈਂ ਯੁੱਧਵੀਰ ਨੂੰ ਦਿੰਦਾ, ਬਾਕੀ ਸਾਰਾ ਕੁਝ ਉਹ ਕਰਦਾ ਹੈਗਾ ਜੀ। ਤੇ ਅਸੀਂ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਜਿਹੜੀ ਬਣਦੀ ਕਾਰਵਾਈ ਕਰੋ ਉਹਨਾਂ ਤੇ। ਜਿਹੜੇ ਬਾਕੀ ਬੰਦੇ ਆ ਇਸ ਗਰੋਹ ਦੇ ਵਿੱਚ ਹੈਗੇ ਆ, ਜਿਹੜੇ ਇਸ ਗਰੋਹ ਦੇ ਵਿੱਚ ਦੂਜੇ ਬੰਦੇ ਇਨਵੋਲਵ ਆ, ਉਹਨਾਂ ਨੂੰ ਅਰੈਸਟ ਕਰੋ, ਇਹਨਾਂ ਤੇ ਜੋ ਵੀ ਧਾਰਾ ਲੱਗਦੀ ਲਵਾਓ। ਤੇ ਬੱਚਿਆਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ। ਜਿਹੜਾ ਸਾਈਬਰ ਕ੍ਰਾਈਮ ਨੂੰ ਮੇਲ ਕਰਨੀ ਤੁਸੀਂ, ਉਹ ਪ੍ਰਸ਼ਾਸਨ ਦਾ ਹੱਕ ਬਣਦਾ ਵੀ ਅਸੀਂ ਇਹ ਕੇਸ ਸੋਲਵ ਕਰਕੇ ਬੱਚਿਆਂ ਦੀ ਜਾਨ ਛਡਾਈਏ, ਕਿਉਂਕਿ ਬੱਚੇ ਛੋਟੇ ਹੈਗੇ ਆ, ਇਹਨਾਂ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਅਪੀਲ ਕਰਨੀ ਆ ਵੀ ਜਿੰਨੇ ਆਪਣੇ ਫਰੀਦਕੋਟ ਦੇ ਇਲਾਕੇ ਦੇ ਮਤਲਬ ਵੀ ਫੈਡਰਲ ਬੈਂਕ ਦੇ ਵਿੱਚ ਖਾਤੇ ਖੁਲਾਏ ਜਿਨ੍ਹਾਂ ਨੇ, ਵੀ ਉਹ ਆਪਦੇ ਖਾਤੇ 'ਚ ਚੈੱਕ ਜ਼ਰੂਰ ਕਰਾਉਣ, ਕਿਉਂਕਿ ਫੈਡਰਲ ਬੈਂਕ ਦੇ ਵਿੱਚ ਬਹੁਤ ਜ਼ਿਆਦਾ ਫਰਾਡ ਹੋ ਰਿਹਾ ਜੀ। ਕਿਉਂਕਿ ਜਿਹੜੇ ਅਸੀਂ ਮੁੰਡਾ ਫੜਿਆ ਇੰਦਰਜੀਤ ਸਿੰਘ, ਉਹ ਅੱਠ ਨੌ ਖਾਤੇ ਦਾ ਉਹ ਕਹਿ ਰਿਹਾ ਵੀ ਮੈਂ ਖੁਲਾਇਆ ਏਟੀਐਮ, ਉਹਨਾਂ ਦੇ ਅਸੀਂ ਉਹਨਾਂ ਨੂੰ ਦਿੱਤੇ ਹੋਏ ਆ। ਜਿਹੜੇ ਮੁੰਡਾ ਜੱਸੀ ਨਾਲ ਗੱਲ ਹੋਈ ਆ, ਪੰਦਰਾਂ ਵੀਹ ਪੰਦਰਾਂ ਤੋਂ ਵੀਹ ਚੈੱਕ ਬੁੱਕਾਂ ਤੇ ਏਟੀਐਮ ਕਹਿੰਦਾ ਮੇਰੇ ਕੋਲ ਘਰੇ ਪਈਆਂ ਜੀ, ਸਾਡੇ ਕੋਲ ਬਕਾਇਦਾ ਰਿਕਾਰਡਿੰਗ ਹੀ ਪਈ ਆ ਉਹਦੀ। ਅਸੀਂ ਇਹ ਮੰਨ ਲਾ ਵੀ ਇਲਾਕੇ ਦੇ ਜਿੰਨੇ ਵੀ ਪਿੰਡ ਹੈਗੇ ਆ, ਸ਼ਹਿਰ ਦੇ ਬੰਦੇ ਆ ਜਿਨ੍ਹਾਂ ਦੇ ਫੈਡਰਲ ਬੈਂਕ ਦੇ ਵਿੱਚ ਖਾਤੇ ਆ, ਆਪਦਾ ਇੱਕ ਵਾਰੀ ਜਾ ਕੇ ਉੱਥੇ ਚੈੱਕ ਕਰਵਾਉਣ, ਕਿਤੇ ਤੁਹਾਡੇ ਨਾਲ ਤਾਂ ਨਹੀਂ ਫਰਾਡ ਹੋ ਚੁੱਕਿਆ ਹੈਗਾ। ਇਹ ਸਾਰੇ ਇਲਾਕੇ ਨੂੰ ਆਪਾਂ ਹੱਥ ਜੋੜ ਕੇ ਅਪੀਲ ਕਰਦੇ ਆ, ਜੇ ਕੋਈ ਇਹੋ ਜਿਹਾ ਕੁਝ ਹੈਗਾ ਤਾਂ ਸਾਡੇ ਨਾਲ ਆ ਕੇ ਰਲਣ ਤੇ ਆਪਾਂ ਇਸ ਚੀਜ਼ ਨੂੰ ਮੰਨ ਲਾ ਪ੍ਰਸ਼ਾਸਨ ਦੇ ਮੂਹਰੇ ਲੈ ਕੇ ਆਈਏ।
ਕੋਈ ਇਹ ਸਭ ਤੋਂ ਵੱਡਾ ਫਰਾਡ ਤਾਂ ਹੀ ਬੈਂਕ ਦਾ ਹੀ ਹੈ, ਕਿਉਂਕਿ ਜੇ ਬੈਂਕ ਮੈਨੇਜਰ ਰਲਿਆ ਹੋਇਆ ਨਾਲ ਤਾਂ ਹੀ ਉਹਨੇ ਦੂਜੇ ਬੰਦੇ ਨੂੰ ਚੈੱਕ ਬੁੱਕ ਤੇ ਏਟੀਐਮ ਦਿੱਤਾ ਹੈ ਜੀ। ਇਹ ਸਭ ਤੋਂ ਵੱਡਾ ਫਰਾਡ ਉਸ ਬੈਂਕ ਨੇ ਕੀਤਾ ਜੀ, ਫੈਡਰਲ ਬੈਂਕ ਨੇ, ਜਿਹੜਾ ਗੁਜਰਾਤ ਦੇ ਤੇ ਇਹਨਾਂ ਦੋਵਾਂ ਬੱਚਿਆਂ ਤੇ ਐਡਾ ਇਲਜ਼ਾਮ ਲਾਇਆ। ਬੱਚੇ ਯੰਗ ਬੱਚੇ ਆ ਜੀ, ਇਹਨਾਂ ਦੀ ਜ਼ਿੰਦਗੀ ਖਤਮ ਕੀਤੀ ਹੈ ਜੀ। ਉਸ ਤੋਂ ਜ਼ਿਆਦਾ ਜ਼ਿੰਮੇਵਾਰ ਹੁਣ ਪੁਲਿਸ ਹੈ ਜੀ, ਕਿਉਂਕਿ ਜਿਹੜਾ ਬੰਦਾ ਅਸੀਂ ਫੜ ਕੇ ਉਹਨਾਂ ਨੂੰ ਫੜਾਇਆ, ਪੁਲਿਸ ਨੇ ਅਜੇ ਤੱਕ ਚੌਵੀ ਘੰਟੇ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ। ਇਹ ਪੁਲਿਸ ਦਾ ਕੰਮ ਸੀ ਹੁਣ ਤੱਕ ਕਾਰਵਾਈ ਕਰਦੇ, ਕਿਉਂਕਿ ਪੁਲਿਸ ਤਾਂ ਜੇ ਚਾਹਵੇ ਲੈ ਕੇ ਮਦਦ, ਜਿੱਥੋਂ ਤੱਕ ਜਿਹੜੀਆਂ ਐਂਟਰੀਆਂ ਇਹਨਾਂ ਦੀਆਂ ਨਿਕਲੀਆਂ ਹੋਈਆਂ, ਜਿਹੜੇ ਏਟੀਐਮ ਤੋਂ ਨਿਕਲੀਆਂ ਹੋਈਆਂ, ਹਰ ਇੱਕ ਏਟੀਐਮ 'ਚ ਸੀਸੀ ਕੈਮਰੇ ਲੱਗੇ ਹੋਏ ਜੀ। ਉਹ ਕੈਮਰਿਆਂ ਦੀ ਮਦਦ ਨਾਲ ਬੰਦਾ ਵੀ ਫੜਿਆ ਜਾ ਸਕਦਾ, ਸਾਰਾ ਕੁਝ ਫੜਿਆ ਜਾ ਸਕਦਾ। ਸਾਡੇ ਤਾਂ ਬੱਚਿਆਂ ਦੀ ਜ਼ਿੰਦਗੀ ਖਤਮ ਕਰਤੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਾਂ ਤਾਂ ਕਾਰਵਾਈ ਕਰੋ ਤੇ ਨਹੀਂ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ, ਫਿਰ ਤੁਸੀਂ ਕਹੋਗੇ ਅਸੀਂ ਧਰਨਾ ਵੀ ਲਾਵਾਂਗੇ, ਮੁਜ਼ਾਹਰੇ ਵੀ ਕਰਾਂਗੇ। ਤੇ ਇੰਨੀ ਅਸੀਂ ਬੇਨਤੀ ਕਰਦੇ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਆਪਦੀ ਕਾਰਵਾਈ ਕਰੋ ਤੇ ਨਾਲ ਹੀ ਜਿਹੜਾ ਬੈਂਕ ਦਾ ਮੈਨੇਜਰ ਹੈ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਦੋ ਵਿਅਕਤੀ ਨੇ ਜਿਹੜੇ ਕਿ ਪਿੰਡ ਦੀਪ ਸਿੰਘ ਵਾਲਾ, ਥਾਣਾ ਸਾਦਕ ਦੇ ਰਹਿਣ ਵਾਲੇ ਨੇ। ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੇ 'ਚ ਇਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਦਾ ਅਕਾਊਂਟ ਖੁਲਵਾਇਆ ਇੱਕ ਹਜ਼ਾਰ ਰੁਪਏ ਸਬਸਿਡੀ ਦੇ ਬਹਾਨੇ, ਤੇ ਉਹ ਤੋਂ ਬਾਅਦ ਉਸ ਵਿਅਕਤੀ ਨੇ ਇਹਨਾਂ ਦਾ ਏਟੀਐਮ ਤੇ ਪਾਸਬੁੱਕ ਜਿਹੜੀ ਹੈ ਉਸ ਅਕਾਊਂਟ ਦੀ ਆਪਣੇ ਕੋਲ ਰੱਖ ਲਈ, ਔਰ ਉਸ ਅਕਾਊਂਟ ਦੇ ਵਿੱਚ ਜਦੋਂ ਅਨਐਕਸਪੈਕਟਡ ਅਮਾਉਂਟ ਦੀਆਂ ਟ੍ਰਾਂਜੈਕਸ਼ਨਸ ਆਉਣ ਲੱਗ ਗਈਆਂ, ਜ਼ਿਆਦਾ ਪੈਸੇ ਦੀਆਂ ਜਿਹੜੀ ਹੈਗੀ ਟ੍ਰਾਂਜੈਕਸ਼ਨ, ਜਿਹਦੇ 'ਚ ਕਿ ਕ੍ਰੈਡਿਟ ਤੇ ਡੈਬਿਟ ਹੋਣ ਲੱਗ ਗਿਆ, ਜਦੋਂ ਇਹਨਾਂ ਦੇ ਨੋਟਿਸ ਦੇ ਵਿੱਚ ਆਇਆ ਤਾਂ ਇਹਨਾਂ ਨੇ ਜਿਹੜਾ ਹੈਗਾ ਜਿਹੜਾ ਹੈਗਾ ਪੁਲਿਸ ਨੂੰ ਇਨਫੋਰਮ ਕੀਤਾ ਹੈਗਾ, ਤੇ ਇਹਨਾਂ ਨੂੰ ਸ਼ੱਕ ਪਿਆ ਕਿ ਇਹਦੇ 'ਚ ਜ਼ਰੂਰ ਕੋਈ ਨਾ ਕੋਈ ਧੋਖੇਧੜੀ ਵਾਲੀ ਕੋਈ ਗੱਲ ਹੈ। ਤੇ ਇਹਦੇ 'ਚ ਦਰਖਾਸਤ ਨੂੰ ਜਿਹੜਾ ਹੈਗਾ ਐਸਐਚਓ ਸਾਦਕ ਨੂੰ ਮਾਰਕ ਕਰ ਦਿੱਤਾ ਗਿਆ ਸੀ, ਤੇ ਇਹਦੇ ਤੇ ਜੋ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਦੀ ਤਫਤੀਸ਼ ਜਿਹੜੀ ਹੈਗੀ ਅੱਗੇ ਵਧਾਵਾਂਗੇ, ਕਿਉਂਕਿ ਇਹਦੇ ਵਿੱਚ ਪਤਾ ਚੱਲਿਆ ਹੈ ਕਿ ਜਿਹੜੇ ਪੈਸੇ ਆ ਰਹੇ ਨੇ ਤੇ ਪੈਸੇ ਜਾ ਰਹੇ ਨੇ, ਉਹ ਕਿਸੇ ਦੂਸਰੇ ਸਟੇਟ ਦੇ ਏਟੀਐਮ ਰਾਹੀਂ ਤੇ ਕਿਸੇ ਦੂਸਰੇ ਸਟੇਟ ਦੀ ਬ੍ਰਾਂਚ ਰਾਹੀਂ ਪੈਸੇ ਜਿਹੜੇ ਹੈਗੇ ਇਹਦੇ 'ਚ ਜਮ੍ਹਾਂ ਕਰਾਏ ਜਾਂਦੇ ਨੇ, ਜਿਹਦੇ ਬਾਰੇ 'ਚ ਇਹਨਾਂ ਅਕਾਊਂਟ ਹੋਲਡਰਸ ਨੂੰ ਬਿਲਕੁਲ ਵੀ ਕੋਈ ਜਾਣਕਾਰੀ ਨਹੀਂ।
ਸਰ, ਕੋਈ ਬੰਦੇ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ ਜਿਸ ਨੇ ਵੱਲੋਂ ਖਾਤੇ ਖੁਲਾਏ ਗਏ ਸੀ ਜਾਂ ਕੋਈ ਕੋਈ ਤਰ੍ਹਾਂ ਦੀ?
ਹਾਲੇ ਇਹੋ ਜਿਹੀ ਕੋਈ ਗੱਲ ਜਿਹੜੀ ਹੈਗੀ ਸਾਡੇ ਵੱਲੋਂ ਨਹੀਂ ਕੀਤੀ ਗਈ, ਕਿਉਂਕਿ ਪੂਰੇ ਪੁਖਤਾ ਸਬੂਤ ਲਿਆ ਕੇ ਫਿਰ ਐਫ ਆਈ ਆਰ ਜਿਹੜੀ ਅਸੀਂ ਦਰਜ ਕੀਤੀ ਹੈ, ਉਹਦੇ 'ਚ ਜਿਹੜਾ ਹੈਗਾ ਗ੍ਰਿਫਤਾਰੀ ਪਾਈ ਹੈ।
ਸਰ, ਦੱਸਿਆ ਵੀ ਜਾ ਰਿਹਾ ਕਿ ਅਦਰ ਸਟੇਟ ਵਿੱਚ ਵੀ ਇਹਨਾਂ ਅਹ, ਲੜਕਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਹੋ ਸਕਦਾ, ਇਹਦੇ ਬਾਰੇ 'ਚ ਮੈਨੂੰ ਕੋਈ ਜਾਣਕਾਰੀ ਨਹੀਂ, ਪਰ ਜ਼ਰੂਰ ਇਹੋ ਜਿਹੀ ਕੋਈ ਗੱਲ ਹੋਏਗੀ ਜਿਹਦੇ ਕਾਰਨ ਕਿ ਜਿਹੜੇ ਦਰਖਾਸਤੀ ਨੇ ਉਹਨਾਂ ਨੇ ਇੱਕਦਮ ਜਿਹੜਾ ਹੈਗਾ ਪੁਲਿਸ ਨੂੰ ਅਪਰੋਚ ਕੀਤਾ ਹੈਗਾ ਤੇ ਹੁਣ ਉਹ ਇਹ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਨਾਲ ਜਿਹੜੀ ਇਹ ਧੋਖਾਧੜੀ ਹੋਈ ਹੈ ਉਹ ਤੇ ਕਾਰਵਾਈ ਕੀਤੀ।